ਪੂਰਾ ਤੋਂ
ਕਿਵੇਂ ਬਾਈ?
ਕਿਵੇਂ ਤੁਰਦੇ ਹੁੰਦੇ ਆ?
ਅਸੀਂ ਹੱਕ ਦੇ ਖਾ ਕੇ ਖਾਂਦੇ ਹਾਂ, ਕੋਈ ਮੰਗ ਕੇ ਨਹੀਂ ਖਾਂਦੇ ਕਿਸੇ ਤੋਂ।
ਅਸੀਂ ਮੰਗਦੇ ਆ।
ਮੈਂ ਦੱਸਿਆ ਤੁਹਾਨੂੰ।
ਹਾਂ, ਦੱਸੋ, ਬੋਲੋ।
ਹਾਂ, ਬੋਲੋ। ਕਮਾਲ ਹੋ ਗਈ ਯਾਰ ਜਮੀ ਤੁਹਾਡੇ ਵਾਲੀ। ਆਏ ਵਾਰੀ ਜਦੋਂ ਵੇਖ ਲਓ ਤੁਹਾਡੀ ਸਾਡੇ ਦੀ ਗੱਲਾਂ ਰੋਬ ਚੱਲਦਾ, ਗੱਡੀਆਂ ਤੇ ਕੋਈ ਰੋਬ ਨਹੀਂ ਚੱਲਦਾ ਤੁਹਾਡਾ।
ਕਾਹਦੀ ਕਮਾਲ ਹੋ ਗਈ? ਕਿਹੜੀ ਕਿਹੜੀ ਤੇ ਦੱਸੋ।
ਉਹ ਗੱਡੀ ਵੇਖੋ ਕਿਵੇਂ ਖੜੀ, ਉਹ ਰੋਡ ਤੇ ਖੜੀ ਆ, ਵੇਖੋ।
ਉਹ ਸਾਰੀਆਂ ਰੋਡ ਤੇ ਖੜੀਆਂ।
ਅਹ ਵੀਰ, ਕੀ ਮਸਲਾ ਕੀ ਹੈ? ਪ੍ਰਿਤਪਾਲ ਸਿੰਘ, ਦੈਨਿਕ ਜਾਗਰਣ ਤੋਂ ਪੱਤਰਕਾਰ। ਇਹ ਕੀ ਮਸਲਾ ਕੀ ਹੈ?
ਹਾਂਜੀ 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 ਹਾਂ।
ਇਹਨੂੰ ਅਹ, ਕਿਉਂ ਹਟਾਇਆ
ਇਹ ਜੀ ਗੱਡੀ
ਸਿਰਫ
ਜਾ ਰਿਹਾ?
ਹਾਂਜੀ।
ਰੇੜੇ ਵਾਲਿਆਂ ਤੇ ਜ਼ੋਰ ਹੈ ਜੀ ਇਹਨਾਂ ਦਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ ਪੁੱਤ, ਪਤਾ ਕੀ ਹੈ, ਸਾਨੂੰ ਸ਼ਿਕਾਇਤ ਆਉਂਦੀ ਹੈ।
ਪੁੱਤ ਦੀ ਗੱਲ ਨਹੀਂ, ਜਦੋਂ ਵੇਖੋ ਤੁਸੀਂ ਆਕੜ ਕੇ ਗੱਲ ਕਰਦੇ ਹੋ, ਅਸੀਂ ਫਿਰ ਮੰਗ ਕੇ ਖਾਂਦੇ ਹਾਂ ਤੁਹਾਡੇ ਤੋਂ।
ਨਹੀਂ ਪੁੱਤ, ਤੂੰ ਨਾ ਅਸੀਂ ਮੰਗਿਆ ਤੇ ਨਾ ਅਸੀਂ ਮੰਗਿਆ।
ਹਾਂਜੀ, ਜਿੰਨੇ ਵਾਰੀ ਆਉਂਦੇ ਹੋ ਆਕੜ ਕੇ ਗੱਲ।
ਦੱਸੋ
ਇਹ ਇਹ
ਨਾ ਬੇਟੇ,
ਮੇਨ ਰੋਡ ਤੁਹਾਨੂੰ ਬਾਜ਼ਾਰ 'ਚ ਲੈ ਚੱਲਦਾ ਮੈਂ,
ਇਹ
ਬਾਜ਼ਾਰ ਚ ਕਿਆ?
ਮੇਨ ਬਾਜ਼ਾਰ 'ਚ ਲੈ ਚੱਲਦਾ, ਉੱਥੋਂ ਦੇ ਹਾਲ ਵੇਖੋ ਤੁਸੀਂ। ਮੈਂ ਜਾ ਕੇ ਚੈੱਕ ਕਰਾਂਗਾ, ਚਲੋ ਮੇਰੇ ਨਾਲ।
ਹਾਂ ਹਾਂ, ਚੱਲ ਠੀਕ ਹੈ।
ਇਹ ਕੀ ਪ੍ਰੋਬਲਮ ਕੀ ਹੈ ਜੀ?
ਸਾਰਾ ਮੇਨ ਰੋਡ ਭਰਿਆ ਪਿਆ ਜੀ ਉੱਥੋਂ ਦਾ।
ਇਹ ਜੀ ਸਾਈਡ ਤੇ ਨਹੀਂ ਖੜਦੇ ਜੀ।
ਕਿਉਂ ਇਹਨਾਂ ਨਾਲ?
ਹਾਂ ਜੀ, ਨੌ ਪੈਂਦੀ ਹੈ।
ਅੱਛਾ ਜੀ, ਇਹ ਸਾ- ਸਾਰਿਆਂ ਲਈ ਰੂਲ ਰੈਗੂਲੇਸ਼ਨ ਕਰ ਰਹੇ ਹੋ ਜੀ? ਸਾਰਿਆਂ ਵਾਸਤੇ ਕਰ ਰਹੇ ਹੋ?
ਹਾਂਜੀ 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 ਹਾਂ, ਸਾਰੇ ਆਸੇ ਹਾਂਜੀ।
ਸਾਰਿਆਂ ਵਾਸਤੇ ਕਰ ਰਹੇ ਹੋ। ਤਾਂ ਵੱਡੇ ਵੀਰੇ, ਤੁਸੀਂ ਕਿਉਂ ਕਹਿ ਰਹੇ ਹੋ ਕਿ ਇਕੱਲਾ ਤੁਹਾਨੂੰ ਤੰਗ ਕੀਤਾ ਜਾ ਰਿਹਾ ਜਦੋਂ
ਇਹ ਸਰ ਸਿਰਫ ਰੇੜੇ ਵਾਲਿਆਂ ਨੂੰ ਤੰਗ ਹੈ। ਮੇਨ ਬਾਜ਼ਾਰ 'ਚ ਤੁਸੀਂ ਜਾ ਕੇ ਵੇਖੋ, ਤਿੰਨ ਅੱਡੇ ਲੱਗੇ ਪਏ ਆ, ਅੱਧਾ ਮੇਨ ਰੋਡ ਰੋਕਿਆ ਹੋਇਆ ਉਹ ਬੰਦਿਆਂ ਨੇ। ਉਹ ਬੰਦੇ ਦੇ ਰੇੜੇ ਚੁਕਾ ਦੇਣਾ, ਪਰ ਰੇੜੇ ਪਿੱਛੇ ਕਰਕੇ ਲੈ ਅੱਡਾ ਜਾ ਕੇ ਚੁਕਾਓ ਹੀ।
ਤੁਹਾਡੇ ਪੁੱਤ ਰੋਕ ਤੋਂ ਸਾਨੂੰ
ਅਸੀਂ ਜਿਵੇਂ ਮੈਂ ਨਾਲ ਚੱਲਦਾ ਤੁਹਾਡੇ, ਮੈਂ ਨਾਲ ਚੱਲਦਾ ਤੁਹਾਡੇ।
ਅੱਡੇ ਨਹੀਂ ਚੁਕਾਉਂਦੇ, ਤੁਹਾਨੂੰ ਰੋਡ ਤੇ ਖੜਦੇ ਆ।
ਮੇਨ ਆਹ ਰੋਡ ਰੋਡ ਹੈ ਜੀ, ਉਹ ਬਾਜ਼ਾਰ ਬਾਜ਼ਾਰ ਨਹੀਂ ਹੈ।
ਅਹ, ਤਾਂ ਕੀ ਇਹ ਸਾਰਿਆਂ ਤੇ ਰੂਲ ਸਾਰਿਆਂ ਵਾਸਤੇ ਜੀ?
ਸਾਰਿਆਂ ਵਾਸਤੇ ਆ।
ਓਕੇ।
ਆਪਣੇ ਸਾਹਿਬ ਨੇ ਕਿਹਾ ਜਾਮ ਲੱਗਦਾ ਦੁਪਹਿਰੇ, ਐਸ ਪੀ ਸਾਹਿਬ ਨੇ ਕਿਹਾ ਸਾਰਿਆਂ ਵਾਸਤੇ ਹੈ, ਸਾਰਿਆਂ ਨੂੰ ਅਸੀਂ ਕਹਿੰਦੇ।
ਤੇ ਇਸ ਤੋਂ ਬਾਅਦ ਤੁਸੀਂ ਜਾਓਗੇ ਜੀ, ਬਾਜ਼ਾਰ ਵਿੱਚ ਵੀ ਜਾਓਗੇ?
ਹਾਂ ਹਾਂ, ਬਾਜ਼ਾਰ ਵਿੱਚ ਜਾਂਦੇ
ਹਾਂਜੀ ਹਾਂਜੀ, ਠੀਕ ਆ।
ਓਕੇ ਓਕੇ।
ਜਾਂਦੇ ਹਾਂ ਬਾਜ਼ਾਰ।
ਪੂਰਾ ਤੋਂ
ਕਿਵੇਂ ਬਾਈ?
ਕਿਵੇਂ ਤੁਰਦੇ ਹੁੰਦੇ ਆ?
ਅਸੀਂ ਹੱਕ ਦੇ ਖਾ ਕੇ ਖਾਂਦੇ ਹਾਂ, ਕੋਈ ਮੰਗ ਕੇ ਨਹੀਂ ਖਾਂਦੇ ਕਿਸੇ ਤੋਂ।
ਅਸੀਂ ਮੰਗਦੇ ਆ।
ਮੈਂ ਦੱਸਿਆ ਤੁਹਾਨੂੰ।
ਹਾਂ, ਦੱਸੋ, ਬੋਲੋ।
ਹਾਂ, ਬੋਲੋ। ਕਮਾਲ ਹੋ ਗਈ ਯਾਰ ਜਮੀ ਤੁਹਾਡੇ ਵਾਲੀ। ਆਏ ਵਾਰੀ ਜਦੋਂ ਵੇਖ ਲਓ ਤੁਹਾਡੀ ਸਾਡੇ ਦੀ ਗੱਲਾਂ ਰੋਬ ਚੱਲਦਾ, ਗੱਡੀਆਂ ਤੇ ਕੋਈ ਰੋਬ ਨਹੀਂ ਚੱਲਦਾ ਤੁਹਾਡਾ।
ਕਾਹਦੀ ਕਮਾਲ ਹੋ ਗਈ? ਕਿਹੜੀ ਕਿਹੜੀ ਤੇ ਦੱਸੋ।
ਉਹ ਗੱਡੀ ਵੇਖੋ ਕਿਵੇਂ ਖੜੀ, ਉਹ ਰੋਡ ਤੇ ਖੜੀ ਆ, ਵੇਖੋ।
ਉਹ ਸਾਰੀਆਂ ਰੋਡ ਤੇ ਖੜੀਆਂ।
ਅਹ ਵੀਰ, ਕੀ ਮਸਲਾ ਕੀ ਹੈ? ਪ੍ਰਿਤਪਾਲ ਸਿੰਘ, ਦੈਨਿਕ ਜਾਗਰਣ ਤੋਂ ਪੱਤਰਕਾਰ। ਇਹ ਕੀ ਮਸਲਾ ਕੀ ਹੈ?
ਹਾਂਜੀ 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 ਹਾਂ।
ਇਹਨੂੰ ਅਹ, ਕਿਉਂ ਹਟਾਇਆ ਜਾ
ਸਿਰਫ
ਇਹ ਜੀ ਗੱਡੀ ਹਾਂਜੀ।
ਰਿਹਾ?
ਰੇੜੇ ਵਾਲਿਆਂ ਤੇ ਜ਼ੋਰ ਹੈ ਜੀ ਇਹਨਾਂ ਦਾ।
ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ।
ਨਹੀਂ ਪੁੱਤ, ਪਤਾ ਕੀ ਹੈ, ਸਾਨੂੰ ਸ਼ਿਕਾਇਤ ਆਉਂਦੀ ਹੈ।
ਪੁੱਤ ਦੀ ਗੱਲ ਨਹੀਂ, ਜਦੋਂ ਵੇਖੋ ਤੁਸੀਂ ਆਕੜ ਕੇ ਗੱਲ ਕਰਦੇ ਹੋ, ਅਸੀਂ ਫਿਰ ਮੰਗ ਕੇ ਖਾਂਦੇ ਹਾਂ ਤੁਹਾਡੇ ਤੋਂ।
ਨਹੀਂ ਪੁੱਤ, ਤੂੰ ਨਾ ਅਸੀਂ ਮੰਗਿਆ ਤੇ ਨਾ ਅਸੀਂ ਮੰਗਿਆ।
ਹਾਂਜੀ, ਜਿੰਨੇ ਵਾਰੀ ਆਉਂਦੇ ਹੋ ਆਕੜ ਕੇ ਗੱਲ।
ਦੱਸੋ
ਇਹ ਇਹ
ਨਾ ਬੇਟੇ,
ਮੇਨ ਰੋਡ ਤੁਹਾਨੂੰ ਬਾਜ਼ਾਰ 'ਚ ਲੈ ਚੱਲਦਾ ਮੈਂ,
ਇਹ
ਬਾਜ਼ਾਰ ਚ ਆ।
ਮੇਨ ਬਾਜ਼ਾਰ 'ਚ ਲੈ ਚੱਲਦਾ, ਉੱਥੋਂ ਦੇ ਹਾਲ ਵੇਖੋ ਤੁਸੀਂ। ਮੈਂ ਜਾ ਕੇ ਚੈੱਕ ਕਰਾਂਗਾ, ਚਲੋ ਮੇਰੇ ਨਾਲ।
ਹਾਂ ਹਾਂ, ਚੱਲ ਠੀਕ ਹੈ।
ਇਹ ਕੀ ਪ੍ਰੋਬਲਮ ਕੀ ਹੈ ਜੀ?
ਸਾਰਾ ਮੇਨ ਰੋਡ ਭਰਿਆ ਪਿਆ ਜੀ ਉੱਥੋਂ ਦਾ।
ਇਹ ਜੀ ਸਾਈਡ ਤੇ ਨਹੀਂ ਖੜਦੇ ਜੀ।
ਕਿਉਂ ਇਹਨਾਂ ਨਾਲ?
ਹਾਂ ਜੀ, ਨੌ ਪੈਂਦੀ ਹੈ।
ਅੱਛਾ ਜੀ, ਇਹ ਸਾ- ਸਾਰਿਆਂ ਲਈ ਰੂਲ ਰੈਗੂਲੇਸ਼ਨ ਕਰ ਰਹੇ ਹੋ ਜੀ? ਸਾਰਿਆਂ ਵਾਸਤੇ ਕਰ ਰਹੇ ਹੋ?
ਹਾਂਜੀ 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 ਹਾਂ, ਸਾਰੇ ਆਸੇ ਹਾਂਜੀ।
ਸਾਰਿਆਂ ਵਾਸਤੇ ਕਰ ਰਹੇ ਹੋ। ਤਾਂ ਵੱਡੇ ਵੀਰੇ, ਤੁਸੀਂ ਕਿਉਂ ਕਹਿ ਰਹੇ ਹੋ ਕਿ ਇਕੱਲਾ ਤੁਹਾਨੂੰ ਤੰਗ ਕੀਤਾ ਜਾ ਰਿਹਾ ਜਦੋਂ
ਇਹ ਸਰ ਸਿਰਫ ਰੇੜੇ ਵਾਲਿਆਂ ਨੂੰ ਤੰਗ ਹੈ। ਮੇਨ ਬਾਜ਼ਾਰ 'ਚ ਤੁਸੀਂ ਜਾ ਕੇ ਵੇਖੋ, ਤਿੰਨ ਅੱਡੇ ਲੱਗੇ ਪਏ ਆ, ਅੱਧਾ ਮੇਨ ਰੋਡ ਰੋਕਿਆ ਹੋਇਆ ਉਹ ਬੰਦਿਆਂ ਨੇ। ਉਹ ਬੰਦੇ ਦੇ ਰੇੜੇ ਚੁਕਾ ਦੇਣਾ, ਪਰ ਰੇੜੇ ਪਿੱਛੇ ਕਰਕੇ ਲੈ ਅੱਡਾ ਜਾ ਕੇ ਚੁਕਾਓ ਹੀ।
ਤੁਹਾਡੇ ਪੁੱਤ ਰੋਕ ਤੋਂ ਸਾਨੂੰ
ਅਸੀਂ ਜਿਵੇਂ ਮੈਂ ਨਾਲ ਚੱਲਦਾ ਤੁਹਾਡੇ, ਮੈਂ ਨਾਲ ਚੱਲਦਾ ਤੁਹਾਡੇ।
ਅੱਡੇ ਨਹੀਂ ਚੁਕਾਉਂਦੇ, ਤੁਹਾਨੂੰ ਰੋਡ ਤੇ ਖੜਦੇ ਆ।
ਮੇਨ ਆਹ ਰੋਡ ਰੋਡ ਹੈ ਜੀ, ਉਹ ਬਾਜ਼ਾਰ ਬਾਜ਼ਾਰ ਨਹੀਂ ਹੈ।
ਅਹ, ਤਾਂ ਕੀ ਇਹ ਸਾਰਿਆਂ ਤੇ ਰੂਲ ਸਾਰਿਆਂ ਵਾਸਤੇ ਜੀ?
ਸਾਰਿਆਂ ਵਾਸਤੇ ਆ।
ਓਕੇ।
ਆਪਣੇ ਸਾਹਿਬ ਨੇ ਕਿਹਾ ਜਾਮ ਲੱਗਦਾ ਦੁਪਹਿਰੇ, ਐਸ ਪੀ ਸਾਹਿਬ ਨੇ ਕਿਹਾ ਸਾਰਿਆਂ ਵਾਸਤੇ ਹੈ, ਸਾਰਿਆਂ ਨੂੰ ਅਸੀਂ ਕਹਿੰਦੇ।
ਤੇ ਇਸ ਤੋਂ ਬਾਅਦ ਤੁਸੀਂ ਜਾਓਗੇ ਜੀ, ਬਾਜ਼ਾਰ ਵਿੱਚ ਵੀ ਜਾਓਗੇ?
ਹਾਂ ਹਾਂ, ਬਾਜ਼ਾਰ ਵਿੱਚ ਜਾਂਦੇ
ਹਾਂਜੀ ਹਾਂਜੀ, ਠੀਕ ਆ।
ਓਕੇ ਓਕੇ।
ਜਾਂਦੇ ਹਾਂ ਬਾਜ਼ਾਰ।
ਪੂਰਾ ਤੋਂ
ਕਿਵੇਂ ਬਾਈ?
ਕਿਵੇਂ ਤੁਰਦੇ ਹੁੰਦੇ ਆ?
ਅਸੀਂ ਹੱਕ ਦੇ ਖਾ ਕੇ ਖਾਂਦੇ ਹਾਂ, ਕੋਈ ਮੰਗ ਕੇ ਨਹੀਂ ਖਾਂਦੇ ਕਿਸੇ ਤੋਂ।
ਅਸੀਂ ਮੰਗਦੇ ਆ।
ਮੈਂ ਦੱਸਿਆ ਤੁਹਾਨੂੰ।
ਹਾਂ, ਦੱਸੋ, ਬੋਲੋ।
ਹਾਂ, ਬੋਲੋ। ਕਮਾਲ ਹੋ ਗਈ ਯਾਰ ਜਮੀ ਤੁਹਾਡੇ ਵਾਲੀ। ਆਏ ਵਾਰੀ ਜਦੋਂ ਵੇਖ ਲਓ ਤੁਹਾਡੀ ਸਾਡੇ ਦੀ।
ਕਾਹਦੀ ਕਮਾਲ ਹੋ ਗਈ?